सज्जन कुमार के खिलाफ जो मर्डर ट्रायल था दो सिखों का कत्ल जसवंत सिंह और उसका बेटा तरनदीप सिंह राजनगर एरिया सरस्वती बिहार पुलिस थाने में और उस केस में आज सज्जन कुमार को सजा हुई है उसको दोषी करार दिया गया है और कोर्ट ने गवाहियों के बाद पूरी बहस सुनने के बाद आज सज्जन कुमार को कन्विक्ट कि किया है दोषी ठहराया है पहले ऑलरेडी सज्जन कुमार एक दिल्ली कैंट के केस में जो दिल्ली हाई कोर्ट ने उसको उम्र कैद की सजा दी है सारी उम्र टिल डेथ उसमें वो जेल में है पिछले छह साल से वो जेल में है आज जेल में से उसको प्रोड्यूस किया गया और आज ये कोर्ट ने उसको कन्विक्शन किया है और उसको सजा सुनानी है वो सजा सुनाने के लिए अठारह तरीक तो ये मंगलवार यही मंगलवार को 18 फरवरी को रखा हुआ है और ये कत्ल के केस की जो सजा होती है वो उम्र कैद तो कम से कम होती है और मौत भी हो सकती है फंसी भी हो सकती है और ये ये को तय होगा मगर आज जो हुआ है ये बहुत बड़ी जीत है और इसमें मनीष रावत जो पब्लिक प्रोसिक्यूटर थे और जगदीश कुमार जो आईओ थे उनका बहुत बड़ा रोल है और उन्होंने ਬਹੁਤ اچھی ਤਰ੍ਹਾਂ ਇਸ ਕੇਸ ਨੂੰ ਹੈਂਡਲ ਕੀਤਾ ਔਰ ਮੇਰੇ ਦੋ ਸਾਥੀ ਗਰਵਖ ਸਿੰਘ ਜੀ ਔਰ ਕਾਮਨਾਵੋਰਾ ਔਰ ਇਨੋ ਨੇ ਵੀ ਬਹੁਤ ਇਸ ਕੇਸ ਵਿੱਚ ਕੰਟਰੀਬਿਊਸ਼ਨ ਆਇਆ ਔਰ ਬਹੁਤ اچھی ਤਰ੍ਹਾਂ ਹੈਂਡਲ ਕੀਤਾ ਔਰ ਇਨਕਾ ਸਭ ਕਾ ਹੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ 1984 ਚ ਕਾਂਗਰਸ ਵੱਲੋਂ ਜਿਹੜੀ ਸਪான்ਸਰ ਸਿੱਖ ਕਤਲਿਆਮ ਹੋਇਆ ਸੀ ਉਹਦੇ ਇੱਕ ਅਹਿਮ ਗੋਸ਼ੀ ਸਚਨ ਕੁਮਾਰ ਨੂੰ ਸਜ਼ਾ ਦਾ ਐਲਾਨ ਹੋਇਆ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਜਿਹੜੇ ਜੁਡੀਸ਼ੀਅਲ ਸਿਸਟਮ ਹੈ ਸਾਡੀ ਅਦਾਲਤ ਦਾ ਧੰਨਵਾਦ ਕਰਦਾ ਹਾਂ ਬਹੁਤ ਹੀ ਧੀਰ ਨਾਲ ਇਨਸਾਫ ਮਿਲਣ ਜਾ ਰਿਹਾ ਹੈ ਹਾਲਾਂਕਿ ਇੱਕ ਕਈ ਦਹਾਕੇ ਹੋ ਗਏ ਆ ਲੋਕਾਂ ਨੂੰ ਇਨਸਾਫ ਮੰਗਦਿਆਂ ਨੂੰ ਲੇਕਿਨ ਅਲਟੀਮੇਟਲੀ ਕੁਝ ਕੁਝ ਨਾ ਕੁਝ ਇਨਸਾਫ ਜ਼ਰੂਰ ਹੁੰਦਾ ਨਜ਼ਰ ਆ ਰਿਹਾ ਹੈ ਤੋਂ ਮੈਂ ਜਿੱਥੇ ਸਾਡੀ ਅਦਾਲਤਾਂ ਦਾ ਧੰਨਵਾਦ ਕਰਦਾ ਹਾਂ ਜੁਡੀਸ਼ੀਅਲ ਸਿਸਟਮ ਦਾ ਧੰਨਵਾਦ ਕਰਦਾ ਹਾਂ ਉਥੇ ਉਮੀਦ ਕਰਦਾ ਹਾਂ ਕਿ ਜਿਹੜੇ ਹੋਰ ਵੀ ਦੋਸ਼ੀ ਆ ਸਿੱਕ ਕਤਲੇਆਮ ਦੇ ਜਿਹੜੇ ਜਿਹੜੇ ਲੋਕ ਹੋਰ ਦੋਸ਼ੀ ਆ ਉਹਨਾਂ ਨੂੰ ਵੀ ਵੱਦ ਤੋਂ ਵੱਧ ਸਜ਼ਾ ਹੋਊਗੀ ਔਰ ਸੱਜਣ ਕੁਮਾਰ ਨੂੰ ਵੀ ਸਾਡੀ ਜਿਹੜੀ ਅਦਾਲਤ ਹੈ ਸਤਕਾਰਯੋਗ ਜਿਹੜੀਆਂ ਅਦਾਲਤਾਂ ਆ ਉਹ ਜਿਆਦਾ ਤੋਂ ਜਿਆਦਾ ਜਿਹੜੀ ਸਜ਼ਾ ਜ਼ਰੂਰ ਉਹਨੂੰ ਦੇਣਾ ਅੱਜ ਦਿੱਲੀ ਦੇ ਰੌਜ਼ਮਨੀ ਕੋਰਟ ਦੇ ਵਿੱਚ ਜਿਹੜਾ ਫੈਸਲਾ ਹੋਇਆ ਸਭ ਤੋਂ ਪਹਿਲਾਂ ਤਾਂ ਮੈਂ ਸਮੂੱਚੇ ਪੰਥ ਨੂੰ ਵਧਾਈ ਦਿੰਦਾ ਕਿਉਂਕਿ ਬਹੁਤ ਵੱਡੀ ਰਾਹਤ ਅੱਜ ਕੌਮ ਨੂੰ ਮਿਲੀ ਹੈ ਕਿ 40 ਸਾਲ ਤੋਂ ਲੜਾਈ ਲੜ ਰਹੀ ਸੀ ਔਰ ਸੱਜਨ ਕੁਮਾਰ ਵਰਗਾ ਦਰਿੰਦਾ ਜਿਹੜਾ 1984 ਦੀ ਨਸਲਕੁਸ਼ੀ ਦਾ ਸਭ ਤੋਂ ਮੁੱਖ ਜ਼ਿੰਮੇਵਾਰ ਸੀ ਔਰ ਇਨੇ ਆਪਣੇ ਆਪ ਨੂੰ ਬਚਾਣ ਲਈ ਸਰਕਾਰਾਂ ਦੀ ਹਮੇਸ਼ਾ ਸਾਂਝ ਰੱਖਿਆ 30 ਸਾਲ ਤੱਕ ਕਾਂਗਰਸ ਦੀ ਸਰਕਾਰ ਇਹਨੂੰ ਬਚਾਉਂਦੀ ਰਹੀ ਮੰਗਰ ਜਿਸ ਵਕਤ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਸਾਰੇ ਉਹ ਕੇਸਿਸ ਰੀਓਪਨ ਹੋਏ ਔਰ ਸਰਸਫਤੀ ਵੀਰ ਥਾਣੇ ਦਾ ਕੇਸ ਉਰੀ ਓਪਨ ਹੋ ਕੇ ਜਿੱਤੇ ਜਸਵੰਤ ਸਿੰਘ ਔਰ ਉਹਨਾਂ ਦੇ ਬੇਟੇ ਤਰਨਦੀਪ ਸਿੰਘ ਨੂੰ ਮਾਰਿਆ ਗਿਆ ਸੀ ਅੱਜ ਉਸ ਕੇਸ ਦੀ ਵਿੱਚ ਕਨਵਿਕਟ ਕੀਤਾ ਗਿਆ ਔਰ ਦੇਸ਼ ਦੇ ਪ੍ਰਧਾਨ ਮੰਤਰੀ ਜੀ ਔਰ ਗ੍ਰਹਿ ਮੰਤਰੀ ਜੀ ਦਾ ਸੀ ਖਾਸ ਤੌਰ ਤੇ ਤਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਐਸਆਈਟੀ ਬਣਾ ਕੇ ਕੇਸਿਸ ਰੀਓਪਨ ਕਰਾਏ ਔਰ ਅੱਜ ਇਹ ਦਰਿੰਦਰ ਜਿਹੜੇ ਜੇਲ੍ਹਾਂ ਦੇ ਵਿੱਚ ਹੈਗੇ ਸੀ ਇਹਨੂੰ ਸਚਨ ਕੁਮਾਰ ਨੂੰ ਜੇਲ੍ਹਾਂ ਦੇ ਵਿੱਚ ਪਾਇਆ ਗਿਆ ਮਗਰ ਉਦੋਂ ਜਿਹੜੇ ਕੇਸ ਉਹਦੇ ਚੱਲ ਰਹੇ ਸੀ ਅੱਜ ਉਹ ਕਨਵਿਕਟ ਹੋਇਆ ਔਰ ਉਹਦੀ ਸਜ਼ਾ ਜਿਹੜੀ ਹੈ ਉਹ ਸਜ਼ਾ ਮੌਤ ਹੋਏਗੀ ਜਾਂ ਉਮਰ ਕੈਦ ਹੋਏਗੀ ਇਹਦਾ ਫੈਸਲਾ 18 ਤਰੀਕ ਨੂੰ ਆਏ ਅਨਵਲੀ 18 ਤਰੀਕ ਨੂੰ ਹੋਏਗਾ ਦੇਖੋ ਮੈਂ ਤੇ ਕਹਾਂ ਕਿ ਜਿਹੜੀ ਫਾਸੀ ਹੈ ਨਾ ਉਹ ਵੀ ਇੱਕ ਵਾਰ ਨਹੀਂ 100 ਵਾਰ ਹੋਣੀ ਚਾਹੀਦੀ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਇਹ نسل ਕੁਸ਼ੀ ਹੋਈ ਹੈ ਇਹ ਦਿੱਲੀ ਚ ਨਹੀਂ ਦੁਨੀਆ ਦੇ ਵਿੱਚ ਇਕੱਲਾ ਇੱਕ ਐਸਾ ਇਤਿਹਾਸ ਹੈ ਔਰ ਐਸਾ ਬਦਰੂਮਾ ਦਾਗ ਦਿੱਲੀ ਦੀ ਧਰਤੀ ਦੇ ਉੱਤੇ ਜਿੱਥੇ ਕੈਪੀਟਲ ਹੋਵੇ ਜਿੱਥੇ 170 ਤੋਂ ਉੱਤੇ ਐਮਬੈਸੀਆਂ ਹੋਣ ਉਸ ਦਿੱਲੀ ਦੇ ਵਿੱਚ ਵਿਧਵਾ ਕਲੋਨੀ ਬਣੀ ਹੋਏ ਸੋ ਦੇਸ਼ ਦੇ ਲਈ ਇਹ ਬਦਨੁਮਾ ਦਾਗ ਸਿਰਫ ਐਫਓ ਜੀ ਦੇ ਰਂਦਿਆਂ ਦੀ ਕਰਕੇ ਹੋਇਆ ਐਫਓ ਜੀ ਲੋਗਾ ਨੂੰ ਇੱਕ ਵਾਰ ਨਹੀਂ 100 ਵਾਰ ਫਾਂਸੀ ਹੋਣੀ ਚਾਹੀਦੀ ਇਹ 1984 ਮੋਰ ਦੈਨ 27 uh, 2700 ਪੀਪਲ ਵਰ ਕਿਲਡ ਇਨ ਦਿੱਲੀ ਬਾਈ ਮਿਸਕਰੀਐਂਟਸ ਸੋ ਦੇ ਹੈਡ ਦ ਸਿਕਸ ਹੈਡ ਨਾਥਿੰਗ ਟੂ ਡੂ ਵਿਦ ਐਨੀ ਕਾਈਂਡ ਆਫ Activity. It was not a riot, it was a massacre. And the names of people like HKL Pagat, Sajan Kumar, Jagdish Title, and so many others figured, making it to be an organized attack on the Sikhs. So it took almost 40 years to see that Sajan Kumar is being now convicted. He has been found guilty. He is already serving. So the government of india under shri narendra Bhai modi is trying to apply balm to the victims by giving them financial aid and uh, giving them employment and also to see that all these criminals are behind the bar and punished. this is a very good decision of the court, appreciable decision, and we hope that he is behind the bar for a longer period. उन्नीस के सिख कतलेम केस में आज सज्जन कुमार को एक और केस में कोर्ट ने दोषी करार दिया कोर्ट ने माना कि जसवंत सिंह जो सरस्वती विहार पुलिस स्टेशन उन्नीस की एफ है उसमें वो दोषी हैं उन्होंने उसका कतलेआम किया उन्नीस के अंदर जिस तरह से बेरहमी से सिखों के गले में टैर डालकर कांग्रेस ने आग लगाने का काम किया आज एक एक करके वो सारे पाप उनके सामने आ रहे हैं लगातार गांधी परिवार और कांग्रेस सज्जन कुमार जगदीश टाइटर एच के भगत या कमलनाथ को बचाती रही है मैं धन्यवाद करता हूं देश के प्रधानमंत्री नरेंद्र मोदी जी का जिन्होंने विशेष तौर तो पर एस बनाकर और इन सब लोगों को जेलों में डालने का काम किया और परमात्मा ने आज इंसाफ दिया है हमें तसली है कि आज इस केस में फिर से सज्जन कुमार दोषी करार हुआ है और मेरा मानना है कि कोर्ट जब सजा सुनाएगी तो जरूर उन्हें सजाए मौत या उम्र कैद की सजा दी जाएगी